ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਜਿਹੜੀ ਫਿਟਿੰਗ ਵਾਲੀ ਬਾਂਹ ਗੀ ਆਪਾਂ ਉਹ ਦਿਖਾ ਰਹੇ ਹਾਂ, ਜਿਹੜੀ ਆਪਾਂ ਇੱਥੋਂ ਖੁੱਲੀ ਜਿਹੀ ਰਹਿ ਜਾਂਦੀ ਆ, ਆਪਾਂ ਉਹ ਕਾਟ ਪਾਵਾਂਗੇ। ਅੱਜ ਤੁਹਾਨੂੰ ਕਾਟ ਪਾਉਣੀ ਦੱਸਦੇ ਹਾਂ। ਜਿਵੇਂ ਹੁਣ ਮੈਂ ਆਹ ਬਾਂਹ ਤਿਆਰ ਕਰੀ ਹੋਈ ਆ, ਪਾਈਪਿੰਗ ਮੈਂ ਕੱਢੀ ਹੋਈ ਆ। ਇਧਰੋਂ ਆਪਾਂ ਮੂਹਰੀ ਵਾਲੀ ਸਾਈਡ ਇਹਨਾਂ ਦੀ 5.5 ਇੰਚ ਆਪਾਂ ਮੂਹਰੀ ਰੱਖਣੀ ਆ ਤਿਆਰ। ਆਪਾਂ 5.5 ਇੰਚ ਤੇ ਨਿਸ਼ਾਨ ਲਾਵਾਂਗੇ। ਇਧਰੋਂ ਮੈਂ 8.25 ਇੰਚ ਤੇ ਨਿਸ਼ਾਨ ਲਾਇਆ ਹੋਇਆ ਹੈਗਾ। ਇਹ ਨਿਸ਼ਾਨ ਜਿਹੜਾ ਟੱਕ ਲਾਇਆ ਆਪਾਂ ਇਹ ਨਿਸ਼ਾਨੀ ਦੇ ਨਾਲ ਇਸ ਤਰ੍ਹਾਂ ਮਿਲਾਵਾਂਗੇ। ਹੁਣ ਆਪਾਂ ਨਿਸ਼ਾਨੀ ਆ ਜਿਹੜੀ ਲਾ ਲਈ, ਆਪਾਂ ਇਹ ਟੱਕ ਨੂੰ ਇਹ ਸਕੇਲ ਦੇ ਨਾਲ ਐ ਸਿੱਧਾ ਕਰ ਲਾਂਗੇ ਇਸ ਤਰ੍ਹਾਂ। ਇਹ ਤੇ ਆਪਾਂ ਜਿਹੜੀ ਨਿਸ਼ਾਨੀ ਆ ਲਾ ਲੈਣੀ ਆ। ਹੁਣ ਜਿਹੜੀ ਆਪਣੀ ਇਹ ਨਿਸ਼ਾਨੀ ਲੱਗੀ ਹੈਗੀ, ਆਪਾਂ ਇਹ ਤੋਂ ਕੀ ਕਰਨਾਗਾ, ਇਹਦਾ ਪਹਿਲਾਂ ਇਹਨੂੰ ਮਿਣਨਾ ਵੀ ਇਹ ਕੈ ਇੰਚ ਦੀ ਆ। ਇਹ 12.5, ਪੌਣੇ ਕੁ 13 ਇੰਚ ਦੀ ਜਿਹੜੀ ਸਿਲਾਈ ਹੈਗੀ ਤਿਆਰ ਹੈਗੀ। ਹੁਣ ਆਪਾਂ ਇਹ ਤੋਂ ਕੀ ਕਰਨਾ, ਆਪਾਂ ਇਹਦੇ ਅੱਧ 'ਚ ਨਿਸ਼ਾਨੀ ਲਾਉਣੀ ਆ। ਅੱਧ 'ਚ ਨਿਸ਼ਾਨੀ ਲਾ ਕੇ ਇਹਦਾ ਸਵਾ ਕੁ ਛੇ, 6.5 ਤੋਂ ਪੁਆਇੰਟ ਕੁ ਘੱਟ ਆਊਗਾ। ਇੱਥੇ ਨਿਸ਼ਾਨੀ ਲਾਉਣੀ ਹੈ। ਇੱਥੋਂ ਆਪਾਂ ਕੀ ਕਰਨਾ, ਅੱਧੇ ਇੰਚ ਦੀ ਇਸ ਤਰ੍ਹਾਂ ਜਿਹੜੀ ਨਿਸ਼ਾਨੀ ਆਪਾਂ ਅੰਦਰਲੀ ਸਾਈਡ ਲਾਵਾਂਗੇ ਤਾਹਾਂ ਨੂੰ ਇਸ ਤਰ੍ਹਾਂ। ਫਿਰ ਇਹਨੂੰ ਆਪਾਂ ਫੱਟੀ ਦੀ ਸਹਾਇਤਾ ਨਾਲ ਹੀ ਆਪਾਂ ਇਸ ਤਰ੍ਹਾਂ ਮਿਲਾਵਾਂਗੇ। ਜਿਹੜੀ ਉਧਰੋਂ ਆਪਾਂ ਮੂਹਰੀ ਵਾਲੀ ਨਿਸ਼ਾਨੀ ਲਾਈ ਸੀ, ਇਧਰੋਂ ਆਪਾਂ ਇਹ ਅੱਧੇ ਇੰਚ ਵਾਲੀ ਨਿਸ਼ਾਨੀ ਨੂੰ ਇਸ ਤਰ੍ਹਾਂ ਮਿਲਾਵਾਂਗੇ। ਇਹ ਵਧੀਆ ਫਿਟਿੰਗ ਵਾਲੀ ਜਿਹੜੀ ਆ ਬਾਜੂ ਆ ਉਹ ਬਣੂਗੀ। ਇਹ ਥੱਲੇ ਜੇ ਨਹੀਂ ਲਮਕਦੀ ਹੈਗੀ। ਇਧਰੋਂ ਆਪਾਂ ਟੱਕ ਵਾਲੇ ਨਿਸ਼ਾਨ ਨਾਲ ਉਵੇਂ ਜਿਹੜੀ ਅੱਧੇ ਇੰਚ ਵਾਲੀ ਨਿਸ਼ਾਨੀ ਆਪਾਂ ਉਹਨੂੰ ਮਿਲਾਵਾਂਗੇ। ਆਹ ਦੇਖੋ, ਹੁਣ ਤਾਂ ਆਪਾਂ ਨਿਸ਼ਾਨੀ ਇਸ ਤਰ੍ਹਾਂ ਲਾਉਣੀ ਆ। ਆਪਾਂ ਹੁਣ ਆਹ ਨਿਸ਼ਾਨੀ ਤੇ ਸਿਉਣ ਨਹੀਂ ਲਾਉਣੀ, ਆਪਾਂ ਇੱਥੋਂ ਨਿਸ਼ਾਨੀ ਇਸ ਤਰ੍ਹਾਂ ਲੈ ਕੇ ਜਾਵਾਂਗੇ ਗਲਾਈ 'ਚ ਇਸ ਤਰ੍ਹਾਂ ਹੀ। ਹੁਣ ਆਪਾਂ ਤੁਹਾਨੂੰ ਸਿਲਾਈ ਲਾ ਕੇ ਦਿਖਾ ਰਹੇ ਹਾਂ। ਆ ਵੇਖੋ, ਆਪਾਂ ਸਿਲਾਈ ਹੈ ਜਿਹੜੀ ਹੁਣ ਇਹ ਲਾ ਲਈ। ਆਪਾਂ ਜਿਹੜਾ ਕੱਪੜਾ ਥੋੜਾ ਥੋੜਾ ਇੱਥੋਂ ਆਪਾਂ ਕੱਪੜੇ ਦੀ ਸਾਂਟੀ ਕਰਾਂਗੇ। ਹੁਣ ਆਪਾਂ ਇੱਥੇ ਦੇ ਕਟਾਮ ਆ ਜਿਹੜੇ ਇਹ ਲਾ ਲਾਂਗੇ ਇਸ ਤਰ੍ਹਾਂ। ਜਿਹੜੇ ਆਪਾਂ ਹੁਣ ਇਹ ਕਟਾਮ ਲਾਉਣੇ ਨੇ, ਇਹ ਕਟਾਮ ਨਾਲ ਬਾਂਹ ਦੀ ਸਿਲਾਈ ਹੈ ਜਿਹੜੀ ਸਿਲਾਈ ਦੇ ਵਿੱਚ ਖਿੱਚ ਨਹੀਂ ਪੈਂਦੀ। ਇਹ ਲਾਉਣੇ ਬਹੁਤ ਜ਼ਰੂਰੀ ਨੇ ਇਸ ਤਰ੍ਹਾਂ। ਹੁਣ ਆਪਾਂ ਤੁਹਾਨੂੰ ਜਿਹੜੀ ਇਹ ਕਾਟ ਹੈ, ਇਹ ਕਾਟ ਆਪਾਂ ਸਿੱਧੀ ਬਾਂਹ ਕਰਕੇ ਦਿਖਾ ਰਹੇ ਹਾਂ।
ਆਹ ਵੇਖੋ, ਜਿਹੜੀ ਇਹ ਕਾਟ ਹੈ, ਨਾਲ ਤਾਂ ਆਪਾਂ ਬਾਂਹ ਦੇ ਵਿੱਚ ਖਿੱਚ ਨਹੀਂ ਪੈਂਦੀ, ਆਪਾਂ ਕੱਟ ਲਾਏ ਆ ਜਿਹੜੇ, ਜਮਾਂ ਸਾਫ ਸਿਉਣ ਸਿੱਧੀ ਪਈ ਆ, ਨਾਲੇ ਕੋਈ ਵੀ ਵਲ ਨਹੀਂ ਹੈਗਾ। ਵੇਖੋ, ਇਹ ਫਿਟਿੰਗ ਵਾਲੀ ਜਿਹੜੀ ਬਾਂਹ ਗੀ ਸਹੀ ਬਣ ਰਹੀ ਹੈ। ਚਲ, ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਨਵਾਂ ਆਇਆਗਾ ਚੈਨਲ ਤੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਜੇ ਪਸੰਦ ਆਈ ਹੋਵੇ ਲਾਈਕ ਕਰਨਾ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।